ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਖਾਸ ਕਰਕੇ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਪਰੇਸ਼ਾਨੀ ਆ, ਕੋਈ ਚਿੰਤਾ ਹੈ, ਤਾਂ ਫਿਰ ਤਾਂ ਇਸ ਵੀਡੀਓ ਨੂੰ ਪੂਰਾ ਹੀ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ ਜਿਸ ਜੁਗਤੀ ਨੂੰ ਅਪਣਾ ਕੇ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਸਕਦੇ ਆ, ਜਿਸ ਜੁਗਤੀ ਨੂੰ ਅਪਣਾ ਕੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ, ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈ ਸਕਦੀਆਂ ਨੇ। ਤਾਂ ਇਹ ਜੁਗਤੀ ਕਿਹੜੀ ਆ? ਮਹਾਂਪੁਰਖ ਜੀ ਕਹਿੰਦੇ ਵੀ ਕਈ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੁੰਦੇ ਆ, ਨਿਰਾਸ਼ ਹੁੰਦੇ ਆ। ਉਹ ਆਪਣੇ ਕਰਮਾਂ ਨੂੰ, ਆਪਣੇ ਭਾਗਾਂ ਨੂੰ ਦੋਸ਼ ਦਿੰਦੇ ਆ। ਉਹ ਕਹਿੰਦੇ ਵੀ ਸਾਡੇ ਤਾਂ ਕਰਮ ਹੀ ਮਾੜੇ ਨੇ। ਪਰ ਜੇਕਰ ਇਹ ਕੰਮ ਆਪਾਂ ਕਰਨਾ ਸ਼ੁਰੂ ਕਰ ਦਈਏ ਨਾ, ਸਾਡੇ ਭਾਗ, ਸਾਡੇ ਕਰਮ ਵੀ ਬਦਲੇ ਜਾ ਸਕਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਕੀਤੇ ਹੋਏ ਇਸ ਕੰਮ ਤੋਂ ਇੰਨਾ ਖੁਸ਼ ਹੁੰਦੇ ਆ ਕਿ ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ ਉਹ ਵੀ ਲਿਖ ਸਕਦੇ ਨੇ, ਕਿਉਂਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਭ ਸ੍ਰਿਸ਼ਟੀ ਦੇ ਮਾਲਕ ਨੇ। ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਜੇ ਕਮੀ ਆ ਤਾਂ ਸਾਡੇ ਮੰਗਣ ਦੇ ਵਿੱਚ ਆ। ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਜਦੋਂ ਸਾਨੂੰ ਮੰਗਣਾ ਆ ਗਿਆ, ਸਤਿਗੁਰੂ ਸੱਚੇ ਪਾਤਸ਼ਾਹ ਨੇ ਤਾਂ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਹੀ ਦੇ ਦੇਣੀਆਂ ਨੇ ਕਿ ਜਾ, ਜੋ ਜੀ ਕਰਦਾ ਵਰਤ ਲੈ, ਜੋ ਜੀ ਕਰਦਾ ਵੰਡ ਲੈ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਬੜੇ ਖੁੱਲੇ ਦਿਲ ਵਾਲੇ ਨੇ। ਜਿਸ ਮਨੁੱਖ ਦੇ ਉੱਤੇ ਖੁਸ਼ ਹੁੰਦੇ ਨੇ ਨਾ, ਫਿਰ ਉਸ ਮਨੁੱਖ ਦੀ ਝੋਲੀ ਦੇ ਵਿੱਚ ਆਪਣੀਆਂ ਦੋਵੇਂ ਮੁੱਠਾਂ ਖੋਲ ਦਿੰਦੇ ਨੇ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਪਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਹ ਖੁਸ਼ੀ ਬਰਕਤ ਹਾਸਲ ਕਿੰਜ ਹੋਵੇ, ਤਾਂ ਉਹਦਾ ਰਾਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਹੀ ਦੱਸ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦਾ ਰਾਹ ਹੈ ਸੇਵਾ। ਭਾਈ ਲਹਿਣਾ ਜੀ ਨੇ ਸੇਵਾ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਆਪਣੇ ਘਰ ਦਾ ਵਾਰਸ ਬਣਾ ਲਿਆ। ਬਾਬਾ ਬੁੱਢਾ ਸਾਹਿਬ ਜੀ ਨੇ ਮਨ ਲਾ ਕੇ ਸੇਵਾ ਕੀਤੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਪਣਾ ਹੀ ਰੂਪ ਬਣਾ ਲਿਆ, ਵਰ ਦਿੱਤਾ ਕਿ ਜਾ ਬੁੱਢਿਆ, ਕਿ ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਭਾਵ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸੇਵਾ ਕਰਨ ਵਾਲਿਆਂ ਨੂੰ ਬਹੁਤ ਮਾਣ ਮਿਲਿਆ ਹੈ। ਤਾਂ ਇਸ ਕਰਕੇ ਜਦੋਂ ਵੀ ਸੇਵਾ ਕਰਨ ਦਾ ਮੌਕਾ ਮਿਲੇ, ਇਹ ਮੌਕਾ ਹੱਥੋਂ ਨਹੀਂ ਗਵਾਉਣਾ। ਅਤੇ ਇਹ ਚਾਰ ਤਰ੍ਹਾਂ ਦੀ ਸੇਵਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਮਿਲਣੀਆਂ ਤੈਅ ਹੋ ਜਾਂਦੀਆਂ ਨੇ। ਇਹ ਚਾਰ ਤਰ੍ਹਾਂ ਦੀ ਕੀਤੀ ਹੋਈ ਸੇਵਾ ਕਦੇ ਵੀ ਬਿਰਥਾ ਨਹੀਂ ਜਾਂਦੀ। ਇਸ ਕਰਕੇ ਜਿੱਥੇ ਵੀ ਮੌਕਾ ਮਿਲੇ ਇਹ ਸੇਵਾ ਕਰਨੀ ਆ। ਪਹਿਲੀ ਸੇਵਾ ਹੈ ਗੁਰੂ ਘਰ ਦੇ ਵਿੱਚ। ਮਹਾਂਪੁਰਖ ਜੀ ਕਹਿੰਦੇ ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੱਤਾ ਨਾ, ਉਹ ਸੇਵਾ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਕੀ ਕੁਝ ਪਾ ਦੇਣਾ ਹੈ। ਇਸ ਕਰਕੇ ਜਦੋਂ ਵੀ ਗੁਰੂ ਘਰ ਜਾਣਾ ਹੈ, ਝਾੜੂ ਦੀ, ਬੋਕਰ ਦੀ ਸੇਵਾ ਕਰੋ, ਪੋਚੇ ਲਾ ਕੇ ਸੇਵਾ ਕਰੋ। ਉਸ ਤੋਂ ਬਾਅਦ ਸੰਗਤ ਦੀ ਸੇਵਾ ਦਾ ਬਹੁਤ ਵੱਡਾ ਫਲ ਹੈ। ਇਸੇ ਕਰਕੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਆ ਨਾ ਕਿ ਜੇਕਰ ਕੋਈ ਦਾਤ ਚਾਹੀਦੀ ਹੈ ਨਾ, ਕੋਈ ਸੁੱਖ ਪਦਾਰਥ ਚਾਹੀਦੇ ਨੇ, ਤਾਂ ਇਹ ਤਾਂ ਸੰਗਤ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੇ ਨੇ। ਸੰਗਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ ਸੇਵਾ ਕਰਨ ਦੇ ਨਾਲ ਸਾਡਾ ਭਲਾ ਹੋ ਸਕਦਾ ਹੈ। ਤਾਂ ਜਦੋਂ ਵੀ ਗੁਰੂ ਘਰੇ ਜਾਣਾ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ, ਸੰਗਤ ਨੂੰ ਭੋਜਨ ਛਕਾਉਣ ਦੀ ਸੇਵਾ, ਸੰਗਤ ਦੇ ਲਈ ਭੋਜਨ ਬਣਾਉਣ ਦੀ ਸੇਵਾ, ਭਾਵ ਕਿ ਗੁਰੂ ਘਰ ਦੇ ਵਿੱਚ ਜਾ ਕੇ ਜੋ ਵੀ ਸੇਵਾ ਕਰਨੀ ਆ, ਮਨ ਲਾ ਕੇ ਕਰਨੀ ਆ, ਚਾਅ ਨਾਲ ਕਰਨੀ ਆ, ਤਾਂ ਇਹ ਕੀਤੀ ਹੋਈ ਸੇਵਾ ਦਾ ਕਿੰਨਾ ਵੱਡਾ ਫਲ ਸਾਨੂੰ ਮਿਲ ਸਕਦਾ ਹੈ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਮਿਹਰਾਂ ਬਰਕਤਾਂ ਪਾਉਂਦੇ ਨੇ ਨਾ, ਤਾਂ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ, ਕੋਸ਼ਿਸ਼ ਕਰਨੀ ਹੈ ਕਿ ਕੁਝ ਸਮਾਂ ਸੇਵਾ ਜ਼ਰੂਰ ਕੀਤੀ ਜਾਵੇ। ਫਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਹਾਜ਼ਰੀ ਜ਼ਰੂਰ ਲਗਾਉਣੀ ਆ। ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜੇ ਤਾਂ ਕਥਾ ਕੀਰਤਨ ਚੱਲ ਰਿਹਾ ਹੈ ਉਹ ਸੁਣੋ, ਜੇਕਰ ਕਥਾ ਕੀਰਤਨ ਗੁਰਬਾਣੀ ਦਾ ਪਾਠ ਨਹੀਂ ਚੱਲ ਰਿਹਾ ਤਾਂ ਫਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੁਝ ਦੇਰ ਸਿਮਰਨ ਕਰ ਲਓ ਜਾਂ ਫਿਰ ਗੁਰਬਾਣੀ ਦਾ ਪਾਠ ਕਰ ਲਓ। ਉਸ ਤੋਂ ਬਾਅਦ ਆ ਤੀਸਰੀ ਸੇਵਾ, ਕਿਸੇ ਸੰਤ ਮਹਾਂਪੁਰਖ, ਕਿਸੇ ਬ੍ਰਹਮ ਗਿਆਨੀ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਭਾਵ ਕਿ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਤਾਂ ਸਾਡੇ ਲੇਖ, ਸਾਡੇ ਭਾਗ, ਸਾਡੇ ਕਰਮ ਬਦਲ ਸਕਦੇ ਨੇ। ਜੋ ਸਾਡੇ ਭਾਗਾਂ ਦੇ ਵਿੱਚ, ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖਿਆ ਨਾ, ਉਹ ਦਾਤ ਵੀ ਸਾਨੂੰ ਮਿਲ ਸਕਦੀ ਆ। ਇਹਦੀ ਉਦਾਹਰਨ ਵੀ ਸਾਨੂੰ ਗੁਰੂ ਇਤਿਹਾਸ ਦੇ ਵਿੱਚੋਂ ਮਿਲਦੀ ਆ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਖੁਦ ਰੱਬ ਨੇ, ਉਹ ਚਾਹਣ ਤਾਂ ਕੀ ਨਹੀਂ ਕਰ ਸਕਦੇ। ਦੁਨੀਆ ਨੂੰ ਦਾਤਾਂ ਵੰਡਦੇ ਨੇ, ਤਾਂ ਫਿਰ ਆਪਣੇ ਘਰ ਦੇ ਵਿੱਚ ਵੀ ਦਾਤ ਦੇ ਸਕਦੇ ਸੀ। ਪਰ ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਵਿਆਹ ਤੋਂ ਕਈ ਸਾਲਾਂ ਬਾਅਦ ਵੀ ਇਹਨਾਂ ਦੇ ਘਰ ਔਲਾਦ ਨਹੀਂ ਹੋਈ। ਸ਼ਰੀਕਾ ਭਾਈਚਾਰਾ ਇਹਨਾਂ ਨੂੰ ਤਾਨੇ ਮਿਹਣੇ ਮਾਰਨ ਲੱਗਾ। ਮਾਤਾ ਗੰਗਾ ਜੀ ਨੂੰ ਕਹਿਣ ਲੱਗੇ ਕਿ ਗੰਗਾ ਦੇ ਘਰ ਔਲਾਦ ਨਹੀਂ ਹੋਈ ਅਤੇ ਨਾ ਹੀ ਹੋਣੀ ਆ, ਇਹਨਾਂ ਨੇ ਦੁਨੀਆ ਤੋਂ ਇਸੇ ਤਰ੍ਹਾਂ ਚਲੇ ਜਾਣਾ ਹੈ। ਇਹ ਜੋ ਕੁਝ ਵੀ ਅੱਜ ਬਣਾ ਰਹੇ ਨੇ ਨਾ, ਲੋਕਾਂ ਨੇ ਹੀ ਸਾਂਭਣਾ ਹੈ। ਕਹਿੰਦੇ ਜਦੋਂ ਇਹੋ ਜਿਹੀਆਂ ਕੌੜੀਆਂ ਗੱਲਾਂ, ਫਿੱਕੇ ਬੋਲ ਮਾਤਾ ਗੰਗਾ ਜੀ ਤੱਕ ਪਹੁੰਚੇ ਤਾਂ ਮਾਤਾ ਜੀ ਦਾ ਮਨ ਬੜਾ ਦੁਖੀ ਹੋਇਆ। ਮਾਤਾ ਜੀ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਗਏ, ਜਾ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਦੁਨੀਆ ਨੂੰ ਦਾਤਾਂ ਵੰਡਦੇ ਹੋ, ਇੱਕ ਦਾਤ ਘਰ ਦੇ ਵਿੱਚ ਵੀ ਦੇ ਦਿਓ। ਪਰ ਮੇਰੇ ਪੰਜਵੇਂ ਪਾਤਸ਼ਾਹ ਖੁਦ ਰੱਬ ਨੇ, ਕਰਨ ਨੂੰ ਉਹ ਸਭ ਕੁਝ ਕਰ ਸਕਦੇ ਆ, ਪਰ ਉਹਨਾਂ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਕਿਹਾ ਗੰਗਾ, ਜੇਕਰ ਤੈਨੂੰ ਇਹ ਦਾਤ ਚਾਹੀਦੀ ਹੈ ਨਾ, ਤਾਂ ਜਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਚਲੇ ਜਾਓ, ਜਾ ਕੇ ਉਹਨਾਂ ਦੀ ਸੇਵਾ ਕਰੋ। ਜੇਕਰ ਬਾਬਾ ਬੁੱਢਾ ਸਾਹਿਬ ਜੀ ਖੁਸ਼ ਹੋ ਗਏ, ਸਮਝੋ ਗੁਰੂ ਨਾਨਕ ਪਾਤਸ਼ਾਹ ਖੁਸ਼ ਹੋ ਗਏ, ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਤੈਨੂੰ ਇਹ ਦਾਤ ਮਿਲ ਜਾਵੇਗੀ। ਤਾਂ ਫਿਰ ਇਤਿਹਾਸ ਦੱਸਦਾ ਹੈ ਨਾ ਕਿ ਮਾਤਾ ਗੰਗਾ ਜੀ ਨੇ ਘਰੋਂ ਪ੍ਰਸ਼ਾਦੇ ਬਣਾ ਕੇ ਨਾਲ ਲੱਸੀ ਲਈ, ਨਾਲ ਗੰਢਾ ਲਿਆ ਅਤੇ ਪੈਦਲ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪਹੁੰਚ ਗਏ। ਜਾ ਕੇ ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਪੁੱਤਰ ਦੀ ਦਾਤ ਦਾ ਵਰ ਦਿੱਤਾ। ਇਹ ਸਾਖੀ ਅੱਜ ਆਪਾਂ ਲਾਈਵ ਦੇ ਵਿੱਚ ਵੀ ਸੁਣਾਈ ਆ, ਉੱਥੇ ਪੂਰੀ ਸਾਖੀ ਸੁਣਨ ਨੂੰ ਮਿਲੇਗੀ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸੇਵਾ ਕਰਨ ਵਾਲਿਆਂ ਨੂੰ ਬਹੁਤ ਮਾਣ ਮਿਲਿਆ ਹੈ। ਜਿਸ ਨੇ ਵੀ ਮਨ ਲਾ ਕੇ ਸੇਵਾ ਕੀਤੀ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਉਹਨਾਂ ਨੂੰ ਆਪਣੇ ਦਰ ਘਰ ਦੀ ਖਜ਼ਾਨੇ ਦੀਆਂ ਚਾਬੀਆਂ ਹੀ ਦੇ ਦਿੱਤੀਆਂ ਵੀ ਭਾਈ ਆਪ ਵਰਤੋ, ਭਾਵੇਂ ਅੱਗੇ ਵੰਡੋ। ਤਾਂ ਇਸ ਕਰਕੇ ਜੇ ਕਿਤੇ ਜ਼ਿੰਦਗੀ ਦੇ ਵਿੱਚ ਕਿਸੇ ਸੰਤ ਮਹਾਂਪੁਰਖ ਜੀ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਸਾਡੇ ਕਰਮ, ਸਾਡੇ ਭਾਗ ਖੁੱਲ੍ਹ ਸਕਦੇ ਨੇ। ਜੇਕਰ ਨਾਮ ਜਪਣ ਵਾਲੀ ਸੰਗਤ ਸਾਡੇ ਘਰ ਵਿੱਚ ਚਰਨ ਪਾਵੇ ਤਾਂ ਵੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਉਸ ਤੋਂ ਬਾਅਦ ਆ ਚੌਥੀ ਸੇਵਾ, ਅਤੇ ਇੱਥੇ ਧਿਆਨ ਦੇ ਨਾਲ ਸੁਣਨਾ, ਜੇਕਰ ਇਹ ਸੇਵਾ ਆਪਾਂ ਕੀਤੀ ਆ ਨਾ, ਤਾਂ ਹੀ ਸਾਡੀਆਂ ਬਾਕੀ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਪ੍ਰਵਾਨ ਹੋਣਗੀਆਂ। ਪਰ ਜੇਕਰ ਇਹ ਸੇਵਾ ਕਰਨੀ ਭੁੱਲ ਗਏ, ਫਿਰ ਆਪਾਂ ਜਿੰਨੇ ਮਰਜ਼ੀ ਗੁਰੂ ਘਰ ਦੇ ਵਿੱਚ ਜਾ ਕੇ ਝਾੜੂ ਪੋਚੇ ਲਾ ਲਈਏ, ਸੰਗਤ ਦੀ ਸੇਵਾ ਕਰ ਲਈਏ, ਸੰਤ ਮਹਾਂਪੁਰਖਾਂ ਦੀ ਸੇਵਾ ਕਰ ਲਈਏ, ਕਿਸੇ ਵੀ ਸੇਵਾ ਦਾ ਫਲ ਸਾਨੂੰ ਨਹੀਂ ਮਿਲਣਾ। ਉਹ ਸੇਵਾ ਹੈ ਸਾਡੇ ਮਾਪਿਆਂ ਦੀ ਸੇਵਾ, ਜੋ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਫ਼ ਸਪਸ਼ਟ ਕਹਿ ਦਿੱਤਾ ਕਿ ਮਾਂ-ਬਾਪ ਦੀ ਸੇਵਾ ਹੀ ਉੱਤਮ ਸੇਵਾ ਹੈ। ਜੇਕਰ ਮਾਂ-ਬਾਪ ਦੀ ਸੇਵਾ ਕਰ ਰਹੇ ਹਾਂ, ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਹਾਂ, ਤਾਂ ਹੀ ਸਾਡੀਆਂ ਬਾਕੀ ਦੀਆਂ ਸੇਵਾਵਾਂ ਪ੍ਰਵਾਨ ਨੇ। ਇਹ ਨਹੀਂ ਵੀ ਅਸੀਂ ਘਰ ਦੇ ਵਿੱਚ ਮਾਪਿਆਂ ਨੂੰ ਪੁੱਛਦੇ ਨਹੀਂ ਅਤੇ ਬਾਹਰ ਜਾ ਕੇ ਸੇਵਾਦਾਰ ਬਣੇ ਫਿਰਦੇ ਹਾਂ, ਤਾਂ ਫਿਰ ਸਾਡੀ ਕੋਈ ਸੇਵਾ ਪ੍ਰਵਾਨ ਨਹੀਂ ਹੋਣੀ। ਸਾਡੇ ਘਰ ਦੇ ਵਿੱਚ ਮਾਪਿਆਂ ਦੀ ਸੇਵਾ, ਬਜ਼ੁਰਗਾਂ ਦੀ ਸੇਵਾ ਕਰਨੀ ਆ। ਜਿੰਨੀਆਂ ਹੀ ਮਾਪਿਆਂ ਦੀਆਂ ਆਂਦਰਾਂ ਠੰਡੀਆਂ ਰਹਿਣਗੀਆਂ, ਉਨਾ ਹੀ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋਣਗੇ, ਸਾਡੇ ਉੱਤੇ ਪੂਰੀ ਕੁਦਰਤ ਕਾਇਨਾਤ ਮਿਹਰਬਾਨ ਹੋਵੇਗੀ। ਉਸ ਤੋਂ ਬਾਅਦ ਜੇਕਰ ਤੁਹਾਨੂੰ ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਦਿਸਦਾ ਹੈ, ਕੋਈ ਗਰੀਬ ਦਿਸਦਾ ਹੈ, ਜਿਹਦੀ ਤੁਸੀਂ ਹੱਥੀਂ ਸੇਵਾ ਕਰਦੇ ਹੋ, ਜਾਂ ਫਿਰ ਪਦਾਰਥਾਂ ਦੇ ਨਾਲ ਸੇਵਾ ਕਰਨੀ ਪਵੇ, ਪੈਸੇ ਦੇ ਨਾਲ ਸੇਵਾ ਕਰਨੀ ਪਵੇ, ਤਾਂ ਉਹ ਸੇਵਾ ਕਰਕੇ ਵੀ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਸਕਦੇ ਹਾਂ। ਜੇ ਮਾਲਕ ਨੇ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਆ। ਬਾਕੀ ਮਰੀਜ਼ ਬੰਦੇ ਦੀ ਸੇਵਾ ਕੀਤਿਆਂ ਬਹੁਤ ਫਲ ਮਿਲਦਾ ਹੈ। ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬੜੇ ਖੁਸ਼ ਹੁੰਦੇ ਨੇ ਜਦੋਂ ਆਪਾਂ ਕਿਸੇ ਰੋਗੀ ਬੰਦੇ ਦੀ, ਮਰੀਜ਼ ਬੰਦੇ ਦੀ ਸੇਵਾ ਕਰਦੇ ਹਾਂ। ਅਕਸਰ ਆਪਾਂ ਦੇਖਿਆ ਨਾ, ਲੋਕ ਰੋਗੀ ਬੰਦੇ ਤੋਂ ਦੂਰ ਭੱਜਦੇ ਨੇ, ਪਰ ਜੋ ਮਨੁੱਖ ਰੋਗੀ ਬੰਦੇ ਦਾ ਦੁੱਖ ਦਰਦ ਸਮਝਦਾ ਹੈ, ਉਹਦੀ ਸੇਵਾ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਤੇ ਬੇਅੰਤ ਖੁਸ਼ ਹੁੰਦੇ ਨੇ।